ਪਠਾਨਕੋਟ ਦੇ ਵਿੱਚ ਦਿਵਿਆ ਸਿੰਗਲਾ ਹੋਣਾਂ ਵੱਲੋਂ ਬਤੌਰ ਤਹਿਸੀਲਦਾਰ ਆਪਣਾ ਕਾਰੋਬਾਰ ਸੰਭਾਲ ਲਿੱਤਾ ਗਿਆ। KRT News Network ਨਾਲ ਗੱਲਬਾਤ ਕਰਦੇ ਉਹਨਾਂ ਨੇ ਦੱਸਿਆ ਕਿ ਉਹ ਬਿਲਕੁਲ ਤਨਦੇਹੀ ਦੇ ਨਾਲ ਆਪਣੀ ਡਿਊਟੀ ਕਰਨਗੇ ਤੇ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਹੈ ਉਹ ਸਥਾਨਕ ਲੋਕਾਂ ਨੂੰ ਨਹੀਂ ਆਵੇਗੀ। KRT News Network ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਨੂੰ ਕੋਈ ਅਧਿਕਾਰੀ ਵੱਲੋਂ ਜਾਂ ਕਿਸੇ ਕਰਮਚਾਰੀ ਵੱਲੋਂ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਹਰ ਵੇਲੇ ਆਫਿਸ ਵਿੱਚ ਅਵੇਲੇਬਲ ਨੇ ਔਰ ਕਿਸੇ ਨੂੰ ਦਿੱਕਤ ਆਉਂਦੀ ਹੈ ਤਾਂ ਮੇਰੇ ਨਾਲ ਆ ਕੇ ਉਹ ਸ਼ਿਕਾਇਤ ਦੇ ਸਕਦੇ ਆ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਨਵ ਨਿਯੁਕਤ ਤਹਿਸੀਲਦਾਰ ਦਿਵਿਆ ਸਿੰਗਲਾ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਜੁਆਇਨਿੰਗ ਦੇ ਦੌਰਾਨ। ਜੀ ਮੈਮ, ਪਠਾਨਕੋਟ ਬਤੌਰ ਤਹਿਸੀਲਦਾਰ ਤੁਸੀਂ ਜੁਆਇਨ ਕੀਤਾ ਹੈ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪਠਾਨਕੋਟ ਨਿਵਾਸੀਆਂ ਨੂੰ?
ਮੇਰਾ ਸਭ ਨੂੰ ਸਤਿ ਸ਼੍ਰੀ ਅਕਾਲ ਹੈ। ਮੈਂ ਤਹਿਸੀਲਦਾਰ ਪਠਾਨਕੋਟ ਜੁਆਇਨ ਕੀਤਾ ਹੈ 10 ਤਰੀਕ ਨੂੰ। ਕੋਈ ਵੀ ਦਿੱਕਤ ਹੈ, ਮੈਂ ਆਫਿਸ 'ਚ ਅਵੇਲੇਬਲ ਹਾਂ। ਤੁਹਾਡੀ ਕੋਈ ਤਕਸੀਮ ਦਾ ਕੇਸ ਹੈ, ਨਿਸ਼ਾਨਦੇਹੀ ਹੈ, ਅਸੀਂ ਪਬਲਿਕ ਦੀ ਵੈਲਫੇਅਰ ਲਈ ਬੈਠੇ ਹਾਂ। ਸਰਕਾਰ ਦਾ ਪੂਰਾ ਜੋ ਵੀ ਫੈਸਲਾ ਹੈ, ਉਸ ਨੂੰ ਅਸੀਂ ਪੂਰਾ ਰਿਸਪੈਕਟ ਕਰਕੇ ਆਪਣੀ ਨੌਕਰੀ ਪੂਰੇ ਦਿਲ ਨਾਲ ਨਿਭਾਵਾਂਗੇ। ਠੀਕ ਹੈ, ਸਰਕਾਰ ਨੂੰ, ਪਬਲਿਕ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਮੈਂ ਆਫਿਸ 'ਚ ਅਵੇਲੇਬਲ ਹਾਂ। ਕੋਈ ਪਟਵਾਰੀ ਦੀ ਦਿੱਕਤ ਹੈ, ਕਾਨੂੰਗੋ ਦੀ ਪ੍ਰੋਬਲਮ ਹੈ, ਉਹ ਆਫਿਸ ਮੈਨੂੰ ਮਿਲ ਸਕਦੇ ਨੇ। ਕੋਈ ਸਟਾਫ ਵੱਲੋਂ ਪ੍ਰੋਬਲਮ ਆ ਰਹੀ ਹੈ, ਉਹਨਾਂ ਦਾ ਕੰਮ ਬਿਲਕੁਲ ਪ੍ਰਾਇਓਰਟੀ ਤੇ ਕੀਤਾ ਜਾਏਗਾ। ਹੋਰ ਕੰਮ ਜਿਵੇਂ ਦੇਖੋ, ਮੈਂ ਹੁਣੀ ਆਪਣੀ ਕੋਰਟ ਕੇਸਿਸ ਰਿਵਿਊ ਕਰ ਰਹੀ ਸੀਗੀ। ਮੈਂ ਆਪਣੀ ਕੋਰਟ ਹੁਣ ਸਟਾਰਟ ਕੀਤੀ ਹੈ। ਕੋਰਟ ਦਾ ਦੇਖੋ, ਸਾਡਾ ਸਭ ਤੋਂ ਮੇਨ ਕੰਮ ਕੋਰਟ ਇੱਕ ਬਹੁਤ ਇੰਪੋਰਟੈਂਟ ਕੰਮ ਹੁੰਦਾ ਹੈ। ਉਸ ਨੂੰ ਅਸੀਂ ਟਾਈਮਲੀ 2 ਦਿਨ ਮੈਂ ਆਪਣੀ ਹਫਤੇ 'ਚ ਕੋਰਟ ਲਗਾਇਆ ਕਰੂੰਗੀ, ਤਾਂ ਕਿ ਇਸ ਨਾਲ ਇਹ ਕਿ ਜੋ ਕਾਫੀ ਦੇਰ ਤੋਂ ਪੈਂਡਿੰਗ ਹੈ, ਪਬਲਿਕ ਨੂੰ ਧੱਕੇ ਨਾ ਖਾਣੇ ਪੈਣ ਤੇ ਇਹਨਾਂ ਦੇ ਜਲਦੀ ਤੋਂ ਜਲਦੀ ਜੋ ਰੈਵਨਿਊ ਮੈਟਰਸ ਹੈ ਰਿਜ਼ੋਲਵ ਹੋਣ। ਤੇ ਐਜ਼ ਫਾਰ ਐਜ਼ ਮਿਊਟੇਸ਼ਨਸ ਦੀ ਗੱਲ ਹੈ, ਸਾਨੂੰ ਕੱਲ੍ਹ ਹੀ ਆਰਡਰ, ਡੀਸੀ ਸਰ ਦੇ ਆਰਡਰ ਨਾਲ ਪਾਵਰਸ ਮਿਲੀਆਂ ਨੇ ਤੇ ਮੈਂ ਹੁਣ ਲਿਸਟ ਮੰਗਾ ਲਈ ਹੈ ਪੈਂਡੈਂਸੀ ਦੀ। ਵਿਦਇਨ 3 ਡੇਜ਼ ਆਪਾਂ ਸਾਰੀ ਪੈਂਡੈਂਸੀ ਕਲੀਅਰ ਕਰ ਦਾਂਗੇ।